ਨਸ਼ੇ ਦੇ ਲਈ ਮਸ਼ਹੂਰ ਪਿੰਡ ਮੁਰਾਦਪੁਰਾ ਦੇ ਰਹਿਣ ਵਾਲੇ ਇੱਕ ਆਰੋਪੀ ਨੂੰ ਨਸ਼ੀਲੀਆਂ ਗੋਲੀਆਂ ਦੇ ਸਮੇਤ ਸਿਟੀ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਹੋਇਆਂ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਸਿਟੀ ਪੁਲਿਸ ਅਧਿਕਾਰੀ ਛਿੰਦਰ ਸਿੰਘ ਬਾਠ ਨੇ ਇਸ ਆਰੋਪੀ ਨੂੰ ਅਗਰਸੈਨ ਚੌਂਕ ਤੋਂ ਨਸ਼ੀਲੀਆਂ ਗੋਲੀਆਂ ਦੇ ਸਮੇਤ ਕਾਬੂ ਕੀਤਾ, ਜਿਸ ਦੀ ਪਹਿਚਾਣ ਕੀ ਸੰਦੀਪ ਸਿੰਘ ਪਿੰਡ ਮੁਰਾਦਪੁਰਾ ਦੇ ਵਜੋਂ ਹੋਈ ਹੈ। ਦੱਸ ਦਈਏ ਕਿ ਕਾਬੂ ਕੀਤੇ ਗਏ ਇਸ ਵਿਅਕਤੀ ਦੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਜਿਸ ਨੂੰ ਕਿ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਏਗਾ।
ਇੰਦਰਪਾਲ ਜੀ ਬਾਠ ਜੀ, ਜਿਹੜਾ ਬੰਦਾ ਨਸ਼ੀਲੀ ਗੋਲੀਆਂ ਫੜਿਆ ਹੈ, ਕਿੱਥੇ ਰਹਿਣ ਵਾਲਾ ਹੈ, ਕਿੱਥੇ ਨਾਕਾਬੰਦੀ ਕੀਤੀ ਸੀ?
ਇਹਨਾਂ ਕੱਲ੍ਹ ਅਸੀਂ ਨਾਕਾਬੰਦੀ ਕੀਤੀ ਅਗਰਸੈਨ ਚੌਂਕ, ਸਾਨੂੰ ਮੁਖਬਰੀ ਮਿਲੀ ਸੀ ਵੀ ਸੰਦੀਪ ਸਿੰਘ ਉਰਫ ਸੋਨੂ ਪੁੱਤਰ ਗੁਰਮੀਤ ਸਿੰਘ ਮੁਰਾਦਪੁਰੇ ਦਾ, ਜੋ ਇਹ ਨਸ਼ੀਲੀਆਂ ਗੋਲੀਆਂ ਵੇਚਦਾ, ਪਹਿਲਾਂ ਵੀ ਇੱਥੇ ਮੁਕੱਦਮੇ ਦਰਜ ਨੇ ਐਨਡੀ ਦੇ। ਤੇ ਫਿਰ ਅਸੀਂ ਇਹਦੀ ਉੱਥੇ ਰੇਡ ਕਰੀ ਸੀ, ਰੇਡ ਕਰਕੇ ਇਹਨੂੰ ਕਾਬੂ ਕੀਤਾ। ਇਹਦੇ ਕੋਲੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ।
ਕਾਹਤੇ ਆ ਰਹੇ ਸੀ?
ਇਹ ਪੈਦਲ ਸੀ, ਉੱਥੇ ਖੜਾ ਨੂਰਪੁਰਾ ਗਊਸ਼ਾਲਾ ਕੋਲ ਵੇਚ ਰਿਹਾ ਸੀ।
ਮੁਰਾਦਪੁਰੇ ਰਹਿਣ ਵਾਲਾ ਹੈ?
ਹਾਂਜੀ।
ਕੀ ਨਾਮ ਇਹਦਾ?
ਇਹਦਾ ਸੰਦੀਪ ਸਿੰਘ ਉਰਫ ਸੋਨੂ ਪੁੱਤਰ ਗੁਰਮੀਤ ਸਿੰਘ।
ਅਦਾਲਤ ਪੇਸ਼ ਕਰਤਾ?
ਹਾਂਜੀ, ਕਰਕੇ ਰਿਮਾਂਡ ਲਿਆ ਜੀ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।